ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਬੜੀ ਹੀ ਮੰਦਭਾਗੀ ਘਟਨਾ ਦੇ ਕਰਕੇ ਇਕੱਠੇ ਹੋਏ ਹਾਂ। ਅੱਜ ਲੁਧਿਆਣੇ ਵਿਖੇ ਮੇਰੇ ਨਾਲ ਸੁਨਹਿਰਾ ਭਾਰਤ ਪਾਰਟੀ ਦੇ ਮੁੱਖ ਬੁਲਾਰੇ ਸਰਦਾਰ ਅਮਰਜੀਤ ਸਿੰਘ ਖਾਲਸਾ ਜੀ ਤੇ ਕਮਲਜੀਤ ਸਿੰਘ ਖਹਿਰਾ ਸਾਹਿਬ ਸਾਡੇ ਨਾਲ ਨੇ ਤੇ ਬਲਦੀਪ ਸਿੰਘ ਇਟਲੀ ਤੋਂ ਮੇਰੇ ਨਾਲ ਅੱਜ ਅਸੀਂ ਇਕੱਠੇ ਹੋਏ ਹਾਂ। ਜਿਹੜੀ ਇਹ ਗੱਲ ਅਸੀਂ ਕਰਨ ਲੱਗੇ ਹਾਂ, ਸਿੱਧੂ ਮੂਸੇ ਵਾਲੇ ਪਿਤਾ ਬਲਕੌਰ ਸਿੰਘ, ਜੋ ਕਿ ਕੱਲ੍ਹ ਰਾਤ ਨੂੰ 10 ਵਜੇ ਬੜੇ ਹੀ ਦੁਖੀ ਹਿਰਦੇ ਨਾਲ ਇੱਕ ਵੀਡੀਓ ਪਾ ਰਹੇ ਨੇ ਕਿ ਪੰਜਾਬ ਸਰਕਾਰ ਦਾ ਪ੍ਰਸ਼ਾਸਨ, ਉਹਨਾਂ ਦੇ ਅਧਿਕਾਰੀ ਉਹਨਾਂ ਨੂੰ ਇਸ ਗੱਲ ਲਈ ਪਰੇਸ਼ਾਨ ਕਰ ਰਹੇ ਨੇ ਕਿਉਂਕਿ ਉਹਨਾਂ ਦੇ ਘਰ ਇੱਕ ਖੁਸ਼ੀ ਦਾ ਇੱਕ ਛੋਟਾ ਜਿਹਾ ਅੰਸ਼ ਆਇਆ ਹੈ, ਉਹਨਾਂ ਦੇ ਘਰੇ ਇੱਕ ਬੱਚੇ ਨੇ ਜਨਮ ਲਿਆ ਹੈ, ਉਹਨਾਂ ਦਾ ਸ਼ੁਭਦੀਪ ਸਿੰਘ ਮੂਸੇਵਾਲਾ ਇੱਕ ਵਾਪਸ ਆ ਗਿਆ ਹੈ, ਜਿਹਦੀ ਖੁਸ਼ੀ ਦੀ ਮੈਂ ਕਹਿੰਦਾ 2 ਜਾਂ 3 ਦਿਨ ਵੀ ਹਜੇ ਹੋਏ ਨਹੀਂ ਇਸ ਗੱਲ ਨੂੰ। ਉਹਨਾਂ ਦੇ ਘਰ ਦੇ ਵਿੱਚ ਪੂਰਨ ਰੂਪ 'ਚ ਹਜੇ ਮਤਲਬ ਮਾਤਮ ਛਾਇਆ ਹੋਇਆ ਸੀਗਾ, ਪਰ ਬੱਚੇ ਦੇ ਆਉਣ ਕਾਰਨ ਥੋੜ੍ਹੀ ਜਿਹੀ ਖੁਸ਼ੀ ਦੀ ਲਹਿਰ ਜਾਗੀ ਹੈ, ਪਰਮਾਤਮਾ ਨੇ ਉਹਨਾਂ ਨੂੰ ਖੁਸ਼ੀ ਦਿੱਤੀ ਹੈ। ਪਰ ਇੱਥੇ ਇੱਕ ਗੱਲ ਜਿਹੜੀ ਹੈ ਮੰਦਭਾਗੀ ਘਟਨਾ ਇਹ ਹੋ ਰਹੀ ਹੈ ਕਿ ਪ੍ਰਸ਼ਾਸਨ ਉਹਨਾਂ ਨੂੰ ਤੰਗ ਕਰ ਰਿਹਾ ਇਸ ਗੱਲ ਨੂੰ ਕਿ ਤੁਸੀਂ ਇਹ ਜਿਹੜਾ ਬੱਚਾ ਜੰਮਿਆ ਹੈ, ਤੁਸੀਂ ਇਹ ਬੱਚੇ ਦੇ ਦਸਤਾਵੇਜ਼ ਲੈ ਕੇ ਆਓ, ਇਹਦੇ ਪ੍ਰੂਫ ਲੈ ਕੇ ਆਓ, ਇਹਦੀ ਡਾਕੂਮੈਂਟਰੀ ਹਿਸਟਰੀ ਦਿਖਾਓ, ਕਿਉਂਕਿ ਪ੍ਰਸ਼ਾਸਨ ਨੂੰ ਉਹਨਾਂ ਨੂੰ ਇਸ ਚੀਜ਼ ਤੇ ਇਤਰਾਜ਼ ਹੈ ਕਿ ਬੱਚਾ ਕਿਉਂ ਹੋ ਗਿਆ। ਮੈਂ ਇੱਥੇ ਇੱਕ ਗੱਲ ਕਰਨੀ ਚਾਹਾਂਗਾ ਕਿ ਪੰਜਾਬ ਸਰਕਾਰ ਮੇਨ ਜਿਹੜੇ ਮੇਜਰ ਮੁੱਦੇ ਹੈਗੇ ਆ ਜਾਂ ਪੰਜਾਬ ਦੀ ਜਨਤਾ ਜਿਹੜੀ ਪਰੇਸ਼ਾਨ ਹੈਗੀ ਆ, ਉਹਨਾਂ ਤੋਂ ਵਿਚਾਰ ਛੱਡ ਕੇ ਤੁਸੀਂ ਇੱਕ ਨਵਜੰਮੇ ਬੱਚੇ ਦੇ ਮਗਰ ਲੱਗ ਕੇ ਤੁਸੀਂ ਉਹਦੀ ਵੈਰੀਫਿਕੇਸ਼ਨ ਕਰਨਾ ਚਾਹੁੰਦੇ ਹੋ। ਮੈਂ ਕਹਿੰਦਾ ਨਿਹਾਇਤੀ ਇੱਕ ਨਲਾਇਕੀ ਜਿਹੜੀ ਹੈ ਪੰਜਾਬ ਸਰਕਾਰ ਦੀ, ਉਹ ਇੰਨੀ ਕੁ ਮਤਲਬ ਕਿ ਢਿੱਲੀ ਹੈ। ਮੈਂ ਹੈਰਾਨ ਹੁੰਨਾ ਕਿ ਬੱਚਾ ਜੰਮਿਆ, ਤੁਸੀਂ ਸਗੋਂ ਉਹਦੇ ਘਰੇ ਜਾ ਕੇ ਵਧਾਈ ਦੇਣ ਜਾਓ, ਤੁਸੀਂ ਉਹਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਵੋ ਕਿ ਐਡਾ ਵੱਡਾ ਭਾਣਾ ਵਰਤਿਆ ਤੁਹਾਡੇ ਪਰਿਵਾਰ ਦੇ ਵਿੱਚ, ਸਿੱਧੂ ਮੂਸੇਵਾਲਾ ਜਿਹੜਾ ਕਿ ਗੈਂਗਸਟਰਾਂ ਦੁਆਰਾ ਮਾਰਿਆ ਗਿਆ, ਐਡੇ ਵੱਡੇ ਮਤਲਬ ਦੁੱਖ ਤੋਂ ਬਾਅਦ ਇੱਕ ਖੁਸ਼ੀ ਆਈ ਹੈ, ਤੁਸੀਂ ਉਹਨਾਂ ਨੂੰ ਖੁਸ਼ੀ ਵਿੱਚ ਸ਼ਰੀਕ ਹੋਵੋ, ਤੁਸੀਂ ਉਹਨਾਂ ਨੂੰ ਵਧਾਈ ਦਿਓ, ਉਹਦੇ ਬਜਾਏ ਤੁਸੀਂ ਉਹਨਾਂ ਨੂੰ ਤੰਗ ਕਰਦੇ ਪਏ ਹੋ। ਬਲਕੌਰ ਸਿੰਘ ਜੀ ਅੱਜ ਇੰਨੇ ਦੁਖੀ ਹਿਰਦੇ ਨਾਲ ਇਹ ਗੱਲ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਜੇ ਅੱਜ ਹੁੰਦੀ ਤੇ ਅੱਜ ਮੇਰਾ ਸ਼ੁਭਦੀਪ ਸਿੰਘ ਮੇਰੇ ਕੋਲ ਹੁੰਦਾ, ਪਰ ਇਹ ਪੰਜਾਬ ਸਰਕਾਰ ਦੀ ਨਲਾਇਕੀ, ਜਿੱਦਾਂ ਹੀ ਪੰਜਾਬ ਸਰਕਾਰ ਰਾਜ ਦੇ ਵਿੱਚ ਆਇਆ 2022 ਦੇ ਵਿੱਚ, ਇਹਨਾਂ ਨੇ ਸਿਕਿਉਰਿਟੀ ਵਾਪਸ ਲੈ ਲਈ ਸੀ, ਜਿਹਦੇ ਕਰਕੇ ਗੈਂਗਸਟਰਾਂ ਨੂੰ ਮੌਕਾ ਮਿਲ ਗਿਆ। ਤੇ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਦੇ ਮੱਥੇ ਦੇ ਉੱਪਰ ਸ਼ੁਭਦੀਪ ਦੀ ਮੌਤ ਦਾ ਇੱਕ ਦਾਗ ਲੱਗਿਆ, ਉਹ ਦਾਗ ਨੂੰ ਮਿਟਾਉਣ ਖਾਤਰ ਤੁਸੀਂ ਘੱਟੋ ਘੱਟ ਖੁਸ਼ੀ ਵਿੱਚ ਤਾਂ ਸ਼ਾਮਲ ਹੋ ਸਕਦੇ ਸੀ, ਪਰ ਤੁਸੀਂ ਜਿਹੜਾ ਇਹ ਗਲਤ ਕੰਮ ਕਰ ਰਹੇ ਹੋ, ਤੁਸੀਂ ਅਗਲੇ ਨੂੰ ਪਰੇਸ਼ਾਨ ਕਰ ਰਹੇ ਹੋ, ਇਹ ਤੋਂ ਬਾਜ਼ ਆ ਜਾਓ। ਸੁਨਹਿਰਾ ਭਾਰਤ ਪਾਰਟੀ ਦੀ ਸਮੁੱਚੀ ਟੀਮ ਇਸ ਗੱਲ ਦੀ ਨਿਖੇਧੀ ਕਰਦੀ ਹੈ। ਮੈਂ ਤਰਕ ਦੇ ਆਧਾਰ ਤੇ ਮੈਂ ਮਾਨ ਸਾਹਿਬ ਨੂੰ ਕਹਿੰਦਾ ਕਿ ਤੁਹਾਡੇ ਕੋਲ ਮਤਲਬ ਤੁਹਾਡੀ ਮਾਨਸਿਕਤਾ ਨੂੰ ਪਤਾ ਨਹੀਂ ਕਿਹੋ ਜਿਹੀ ਬਿਮਾਰੀ ਲੱਗ ਗਈ ਹੈ, ਜੋ ਤੁਸੀਂ ਛੋਟੇ-ਮੋਟੇ ਕੰਮਾਂ ਦੇ ਵਿੱਚ ਜਾ ਕੇ ਤੁਸੀਂ ਆਪਦਾ ਟਾਈਮ ਗਵਾ ਰਹੇ ਹੋ। ਦੇਖੋ, ਬੱਚੇ ਦਾ ਜਨਮ ਹੋਇਆ, ਉਹ ਇੱਕ ਵਧਾਈ ਦਾ ਪਾਤਰ ਹੈ, ਤੁਸੀਂ ਜਾ ਕੇ ਉਹਨਾਂ ਨੂੰ ਵਧਾਈ ਦਿਓ, ਜਾ ਕੇ ਤੁਸੀਂ ਉਹਦਾ ਦਸਤਾਵੇਜ਼ ਦੀ ਮੰਗ ਕਰਦੇ ਹੋ, ਇਹ ਤੋਂ ਬਾਜ਼ ਆ ਜਾਓ। ਬਾਕੀ ਰਹਿ ਗਈ ਬਲਕੌਰ ਸਿੰਘ ਜੀ ਤੇ ਪੂਰੇ ਪਰਿਵਾਰ ਜੀ ਨੂੰ ਮੈਂ ਚਰਨ ਕੌਰ ਜੀ ਮਾਤਾ ਜੀ ਨੂੰ ਵੀ ਬਹੁਤ ਜ਼ਿਆਦਾ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਮਾਤਾ ਜੀ ਬੇਫਿਕਰ ਹੋ ਜਾਓ, ਸਮੁੱਚੀ ਟੀਮ ਸਾਡੀ ਤੁਹਾਡੇ ਨਾਲ ਹੈ, ਕਿਉਂਕਿ ਇਹਨਾਂ ਦੇ ਜ਼ੁਲਮ ਕਿਸਾਨ ਬਾਰਡਰ ਤੇ ਬੈਠੇ ਝੱਲ ਰਹੇ ਨੇ। ਠੀਕ ਹੈ, ਜ਼ੁਲਮ ਕਰਨ ਦੇ ਵਿੱਚ ਸਰਕਾਰ ਜਨਰਲ ਡਾਇਰ ਤੋਂ ਵੀ ਅੱਗੇ ਨਿਕਲੀ ਹੋਈ ਹੈ। ਅਸੀਂ ਇਹਨਾਂ ਚੀਜ਼ਾਂ ਤੋਂ ਰੋਕ ਪਾਉਣ ਲਈ ਹਮੇਸ਼ਾ ਤੁਹਾਡੇ ਨਾਲ ਹੈ। ਹੱਕ ਸੱਚ ਦੀ ਲੜਾਈ ਦੇ ਨਾਲ ਸੁਨਹਿਰਾ ਭਾਰਤ ਪਾਰਟੀ ਹਮੇਸ਼ਾ ਖੜੀ ਹੈ। ਇਸ ਕਰਕੇ ਅਸੀਂ ਇੱਕੋ ਇੱਕ ਗੱਲ ਕਹਿੰਦੇ ਹਾਂ, ਜੇ ਤੁਹਾਡੇ ਤੋਂ ਸਰਕਾਰ ਨਹੀਂ ਚੱਲਦੀ ਮਾਨ ਸਾਹਿਬ, ਤੁਸੀਂ ਅਸਤੀਫਾ ਦੇ ਦਿਓ। ਤੁਸੀਂ ਇੱਕ ਨਵਜੰਮੇ ਬੱਚੇ ਨੂੰ, 4 ਦਿਨ ਹੋਏ ਬੱਚੇ ਨੂੰ ਜਨਮ ਲਿਆ ਨੂੰ, ਤੁਸੀਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਪਏ ਹੋ। ਇਹਨਾਂ ਚੀਜ਼ਾਂ ਤੋਂ ਤੁਸੀਂ ਬਾਜ਼ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਗਿੱਲ, ਅਮਰਜੀਤ ਸਿੰਘ ਗਿੱਲ ਮੇਰੇ ਤੋਂ ਗਲਤੀ ਨਾਲ ਨਿਕਲ ਗਿਆ, ਅਮਰਜੀਤ ਸਿੰਘ ਨਿਹੰਗ ਸਿੰਘ, ਸੁਨਹਿਰੀ ਪਾਰਟੀ ਦਾ ਬੁਲਾਰਾ, ਪੰਜਾਬ ਬੁਲਾਰਾ। ਦੇਖੋ ਜੀ, ਅਸੀਂ ਇਸ ਗੱਲ ਦੀ ਵਾਕਈ ਨਿਖੇਧੀ ਕਰਦੇ ਹਾਂ। ਮਾਨ ਸਾਹਿਬ, ਤੁਸੀਂ ਉਹਨਾਂ ਦਾ ਦੁੱਖ ਕੀ ਵੰਡਾਉਣਾ ਵਾ? ਤੁਸੀਂ ਪਹਿਲਾਂ ਜਿਹੜੀ ਸਿਕਿਉਰਿਟੀ ਵਾਪਸ ਲਈ ਆ ਉਹ ਤੋਂ, ਉਹ ਬਹੁਤ ਵੱਡੀ ਗਲਤ ਸੀਗੀ ਤੁਹਾਡੀ ਜਿਹੜੀ ਸੋਚ ਸੀਗੀ। ਫਿਰ ਤੁਸੀਂ ਐਲਾਨ ਕੀਤਾ ਕਿ ਅਸੀਂ ਸਿਕਿਉਰਿਟੀ ਵਾਪਸ ਲੈ ਲਈ। ਉਹਨਾਂ ਨੂੰ ਮਾਰਨ ਦਾ ਉਹਨੂੰ ਟਾਈਮ ਮਿਲ ਗਿਆ, ਉਹ ਮਰ ਗਿਆ, ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ ਹੈਗਾ। ਹੁਣ ਨਵਾਂ ਤੁਸੀਂ ਇੱਕ ਮੁੱਦਾ ਹੋਰ ਚੱਕ ਲਿਆ ਉਹਦੇ ਬੱਚੇ ਦਾ। ਕੀ ਤੁਹਾਨੂੰ ਨਹੀਂ ਪਤਾ ਵੀ ਉਹ ਹਸਪਤਾਲ ਦੇ ਵਿੱਚ ਪੈਦਾ ਹੋਇਆ? ਉਹਦੇ ਡਾਕੂਮੈਂਟਸ ਹਸਪਤਾਲ ਦੇ ਵਿੱਚ ਹੋਣਗੇ। ਤੁਸੀਂ ਉਹਦੇ ਪਿਓ ਤੋਂ ਕਿਹੜੇ ਡਾਕੂਮੈਂਟਸ ਮੰਗ ਰਹੇ ਹੋ? ਤੁਸੀਂ ਕੀ ਸੋਚਦੇ ਹੋ ਕਿ ਪੰਜਾਬ ਤੁਹਾਡੇ ਸਿਰ ਤੇ ਜਿਉਂਦਾ ਵਾ? ਨਹੀਂ, ਗਲਤ ਆ ਮਾਨ ਸਾਹਿਬ। ਇਸ ਗੱਲ ਦੀ ਬਹੁਤ ਵੱਡੀ ਅਸੀਂ ਨਿਖੇਧੀ ਕਰਦੇ ਹਾਂ। ਤੁਸੀਂ ਸਾਡੇ, ਅਸੀਂ 90, 92 ਤੁਹਾਨੂੰ ਐਮਐਲਏ ਦਿੱਤੇ ਸੀਗੇ, ਤੁਹਾਨੂੰ ਵੋਟਾਂ ਪਾਈਆਂ ਸੀਗੀਆਂ, ਸਾਡਾ ਹੱਕ ਆ ਤੁਹਾਨੂੰ ਪੁੱਛਣ ਦਾ। ਜਿਹੜਾ ਤੁਸੀਂ ਗੰਦ ਪਾ ਰਹੇ ਹੋ ਪੰਜਾਬ 'ਚ, ਬਹੁਤ ਗਲਤ ਪਾ ਰਹੇ ਹੋ। ਪਹਿਲੀ ਗੱਲ ਤਾਂ ਸਿਕਿਉਰਿਟੀ ਦੇਣਾ ਤੁਹਾਡਾ ਫਰਜ਼ ਆ। ਜੇ ਕਿਸੇ ਬੰਦੇ ਤੇ ਵੀ ਅਟੈਕ ਹੁੰਦਾ, ਤੁਹਾਡੀ ਵਜ੍ਹਾ ਨਾਲ ਸਿਕਿਉਰਿਟੀ ਨਾ ਦਿੰਦੇ ਹੋਏ, ਉਹਦੇ ਜ਼ਿੰਮੇਦਾਰ ਮਾਨ ਸਾਹਿਬ ਤੁਸੀਂ ਹੋਵੋਗੇ, ਨਾ ਕਿ ਕੋਈ ਹੋਰ। ਇਹ ਜਨਰਲ ਡਾਇਰ ਵਾਲੀਆਂ ਗੱਲਾਂ ਨਾ ਕਰੋ। ਉੱਥੇ ਬਾਰਡਰ ਤੇ ਤੁਸੀਂ, ਤੁਹਾਡੇ ਬੰਦਾ ਸਾਡਾ ਆ ਕੇ ਹਰਿਆਣੇ ਵਾਲਿਆਂ ਨੇ ਸਾਡੇ ਪੰਜਾਬ ਦੇ ਵਿੱਚ ਗੋਲੀ ਮਾਰ ਕੇ ਮਾਰਤਾ, ਇਹਦੇ ਵਿੱਚ ਤੁਸੀਂ ਕੀ ਐਕਸ਼ਨ ਲਿਆ? ਜ਼ੀਰੋ, ਜ਼ੀਰੋ FIR। ਕੀ ਗੱਲਾਂ ਕਰਦੇ ਹੋ ਤੁਸੀਂ? ਅੱਜ ਕੱਲ੍ਹ ਹਰੇਕ ਬੰਦਾ ਵਕੀਲ ਆ ਮਹਾਰਾਜ, ਡਾਕੂਮੈਂਟਸ ਦਾ ਪਤਾ ਹੁੰਦਾ। ਤੁਸੀਂ ਉਹਨਾਂ ਨੂੰ ਦੇਤਾ ਜੀਂਦ ਚੱਕ ਕੇ, ਉੱਥੇ ਦੇ ਬੰਦੇ ਇਨਕੁਆਰੀ ਕਰਨਗੇ, ਉੱਥੇ ਪੁਲਿਸ ਵਾਲੇ ਇਨਕੁਆਰੀ ਕਰਨਗੇ, ਜਿਨ੍ਹਾਂ ਨੇ ਗੋਲੀ ਮਾਰੀ ਆ ਉਹ ਕੀ ਇਨਕੁਆਰੀ ਕਰਨਗੇ? ਬਿਲਕੁਲ ਗਲਤ ਗੱਲ ਆ। ਤੁਸੀਂ ਇਹ ਕੰਮਾਂ ਤੋਂ ਬਾਜ਼ ਆ ਜਾਓ। ਅਸੀਂ ਤੁਹਾਨੂੰ ਬਹੁਤ ਸੋਚਿਆ ਸੀਗਾ ਵੀ ਤੁਸੀਂ ਪੰਜਾਬ ਦਾ ਕੋਈ ਸੁਧਾਰ ਕਰੋਗੇ। 2.5 ਸਾਲਾਂ 'ਚ ਅੱਜ ਤੱਕ ਤੁਸੀਂ ਕੋਈ ਸੁਧਾਰ ਨਹੀਂ ਕੀਤਾ ਹੈਗਾ ਪੰਜਾਬ ਦੇ ਵਿੱਚ। ਹਰੇਕ ਬੰਦਾ ਤੁਹਾਡੇ ਤੋਂ ਦੁਖੀ ਆ ਔਰ ਤੁਸੀਂ ਨਵਾਂ ਕਿਸੇ ਬੰਦੇ ਦੇ ਘਰੇ ਖੁਸ਼ੀ ਆਈ ਆ ਤਾਂ ਇਹ ਦੁੱਖ ਵੰਡਾਉਣ ਦੀ ਬਜਾਏ, ਖੁਸ਼ੀ ਮਨਾਉਣ ਦੀ ਬਜਾਏ ਤੁਸੀਂ ਉਹਨਾਂ ਨੂੰ ਧਮਕੀਆਂ ਦੇ ਰਹੇ ਹੋ ਕਿ ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਸਾਨੂੰ ਦਵੋ। ਉਹਦਾ ਪਿਓ ਕਹਿੰਦਾ ਮੈਂ ਦੁਖੀ ਆ, ਕੱਲ੍ਹ ਨੂੰ ਮਰ ਗਿਆ, ਉਹਨੇ ਆਤਮ ਹੱਤਿਆ ਕਰ ਲਈ, ਕੋਈ ਗੱਲਬਾਤ ਹੋ ਗਈ, ਉਹਦੇ ਜ਼ਿੰਮੇਦਾਰ ਭਗਵੰਤ ਮਾਨ ਸਾਹਿਬ ਤੁਸੀਂ ਹੋਵੋਗੇ। ਤੁਹਾਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ ਹੈਗੀ? ਅਗਰ ਨਹੀਂ ਚਲਾਉਣੀ ਆਉਂਦੀ, ਸਾਨੂੰ ਦੱਸੋ, ਅਸੀਂ ਆਪੇ ਸਰਕਾਰ ਚਲਾ ਲਾਂਗੇ। ਤੁਸੀਂ ਅਸਤੀਫਾ ਦਿਓ, ਪਿੱਛੇ ਹਟੋ, ਕਿਸੇ ਦਾ ਦੁੱਖ ਮਨਾਓ। ਅਗਰ ਪੰਜਾਬ ਦੇ ਵਿੱਚ ਰਹਿੰਦੇ ਹੋ, ਉਹ ਇਕੱਲਾ ਦੋ ਭੈਣਾਂ ਦਾ ਭਰਾ ਗੁਜ਼ਰ ਗਿਆ, ਇੱਕ ਸਰਕਾਰੀ ਨੌਕਰੀ, 1 ਕਰੋੜ ਰੁਪਏ ਨੇ ਉਹਨਾਂ ਦਾ ਕੁਝ ਨਹੀਂ ਕਰਨਾ ਹੈਗਾ।
ਕਮ ਸੇ ਕਮ ਆਪਣੀ ਸੋਚ ਲੰਬੀ ਰੱਖੋ, ਕਿਉਂਕਿ ਸਾਨੂੰ ਵੀ ਖੁਸ਼ੀ ਹੋਵੇ, ਅਸੀਂ ਵੀ ਮਾਣ ਨਾਲ ਕਹੀਏ ਵੀ ਸਾਡਾ ਮੁੱਖ ਮੰਤਰੀ ਹੈ ਜੀ, ਪੰਜਾਬ ਦਾ ਬਹੁਤ ਵਧੀਆ ਕੰਮ ਕਰ ਰਿਹਾ। ਜੇ ਤੁਸੀਂ ਸਾਨੂੰ ਹੀ ਦੁਖੀ ਕਰੋਗੇ, ਸਾਡੇ ਪੰਜਾਬ 'ਚ ਬੱਚਿਆਂ ਨੂੰ ਦੁਖੀ ਕਰੋਗੇ, ਇਹ ਬਹੁਤ ਵੱਡੀ ਗਲਤ ਗੱਲ ਆ। ਤੁਸੀਂ ਪੂਰੇ ਭਾਰਤ ਦੇ ਵਿੱਚੋਂ ਕਿਤੋਂ ਵੀ ਸੀਟ ਨਹੀਂ ਲੈ ਸਕਦੇ ਹੈਗੇ, ਮੈਨੂੰ ਲੱਗਦਾ ਪੰਜਾਬ 'ਚੋਂ ਵੀ ਨਹੀਂ ਲੈ ਸਕਦੇ। ਅਸੀਂ 13 ਦੀ 13 ਸੀਟਾਂ ਦੇ ਵਿੱਚ ਬੰਦੇ ਖੜ੍ਹ ਕੇ ਔਰ ਜਿੱਤਾਂਗੇ ਵੀ, ਔਰ ਤੁਹਾਨੂੰ ਦੱਸਾਂਗੇ ਕਿ ਪੰਜਾਬ ਦਾ ਦੁੱਖ ਕਿਵੇਂ ਵੰਡਾਈਦਾ, ਪੰਜਾਬ ਦੀ ਖੁਸ਼ੀਆਂ ਦੇ ਵਿੱਚ ਕਿਵੇਂ ਸ਼ਾਮਲ ਹੋਈਦਾ, ਹਰੇਕ ਬੰਦੇ ਨੂੰ ਭੈਣ ਭਰਾ ਕਿਵੇਂ ਸਮਝੀਦਾ। ਇਹ ਬਹੁਤ ਜ਼ਰੂਰੀ ਆ। ਜੇ ਤੁਸੀਂ ਨਹੀਂ ਸਮਝਦੇ, ਇਹਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਗਲਤ ਹੋ। ਭਗਵੰਤ ਮਾਨ ਜੀ, ਇੰਨੀ ਵੱਲ ਗੱਲ ਕਹਿਣੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।